ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਬਹੁਤ ਸਰਗਰਮ ਹੈ ਅਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਨਾਲ ਨੌਜਵਾਨਾਂ ਨੂੰ ਮੁਸ਼ਕਲਾਂ ਨਾਲ ਸਾਹਮਣਾ ਕਰਨਾ ਪਿਆ ਹੈ, ਉੱਥੇ ਹੀ ਪਰਿਵਾਰਾਂ ਨੂੰ ਆਪਣੇ ਪੁੱਤਾਂ ਨੂੰ ਨਸ਼ੇ ਤੇ ਲੱਗਦਿਆਂ ਦੇਖ ਮਾਯੂਸੀ ਮਿਲੀ ਹੈ। ਇਸ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਨੂੰ ਚਲਾਇਆ ਗਿਆ, ਜਿਸ ਵਿੱਚ ਪੰਜਾਬ ਪੁਲਿਸ ਵੱਖ-ਵੱਖ ਨਸ਼ੇ ਦਾ ਕੰਮ ਕਰਨ ਵਾਲੇ ਗਰੋਹਾਂ ਅਤੇ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਸ ਲੜੀ ਦੇ ਤਹਿਤ ਜ਼ਿਲ੍ਹਾ ਸੰਗਰੂਰ ਦੀ ਜੇਲ੍ਹ ਵਿੱਚ ਸਰਚ ਆਪਰੇਸ਼ਨ ਦੇ ਦੌਰਾਨ ਸੰਗਰੂਰ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੰਗਰੂਰ ਦੇ ਐਸਐਸਪੀ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਦੋਸ਼ੀਆਂ ਕੋਲੋਂ ਪੰਜਾਹ ਗ੍ਰਾਮ ਅਫੀਮ, ਛੇ ਟੱਚ ਫੋਨ, ਤਿੰਨ ਕੀਪੈਡ ਫੋਨ, ਚਾਰ ਸਮਾਰਟ ਵਾਚ ਫੋਨ, ਚਾਰਜਰ, ਹੈੱਡਫੋਨ ਅਤੇ ਬੈਟਰੀ ਆਦਿ ਬਰਾਮਦ ਹੋਏ ਹਨ। ਸਰਚ ਆਪਰੇਸ਼ਨ ਦੇ ਦੌਰਾਨ ਇਹ ਅੱਠ ਦੋਸ਼ੀਆਂ ਤੋਂ ਇਹ ਸਾਰਾ ਸਮਾਨ ਪੁਲਿਸ ਨੇ ਜ਼ਬਤ ਕਰ ਅੱਠ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਮਨਪ੍ਰੀਤ ਨਾਮ ਦੇ ਦੋਸ਼ੀ ਵੱਲੋਂ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਜੇਲ੍ਹ ਵਿੱਚ ਹੈ, ਉਸ ਦੇ ਕੋਲੋਂ ਚਾਰ ਕਿਲੋ ਚਿੱਟਾ ਬਰਾਮਦ ਹੋਇਆ ਹੈ ਅਤੇ ਪੰਜ ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੋਈ ਹੈ। ਇਸ ਦੇ ਨਾਲ ਹੀ ਉਸ ਕੋਲੋਂ ਇੱਕ ਪਿਸਤਲ ਗਲੋਕ ਨੌਂ ਐਮਐਮ ਅਤੇ ਦੋ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਪੁਲਿਸ ਨੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਇਹ ਨੌ ਦੇ ਨੌ ਅਪਰਾਧੀਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਦੋਸ਼ੀਆਂ ਕੋਲੋਂ ਇਹ ਸਭ ਸਮਾਨ ਜੇਲ੍ਹ ਦੇ ਅੰਦਰ ਕਿਵੇਂ ਆਇਆ ਹੈ?
ਜੀ, ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵਿੱਢੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ੍ਹ ਸਰਚ ਆਪਰੇਸ਼ਨ ਕੀਤਾ ਸੀ ਐਸਪੀਡੀ ਸੰਗਰੂਰ ਤੇ ਉਹਨਾਂ ਦੀ ਪੂਰੀ ਟੀਮ ਨੇ, ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ ਨੌਂ ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ, ਪੰਜਾਹ ਗ੍ਰਾਮ ਅਫੀਮ, ਚਾਰ ਚਾਰਜਰਸ, ਦੋ ਚਾਰ ਮੋਬਾਈਲ ਚਾਰਜਰਸ, ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚਿਸ। ਜਦੋਂ ਅਸੀਂ ਇਸ ਸਾਰੀ ਬਰਾਮਦਗੀ ਦੇ ਬਾਅਦ ਐਫ ਆਈ ਆਰ ਨੰਬਰ ਪਚੱਤਰ ਰਜਿਸਟਰ ਕੀਤੀ ਪੁਲਿਸ ਸਟੇਸ਼ਨ ਸਿਟੀ ਵਨ ਸੰਗਰੂਰ ਦੇ ਵਿੱਚ, ਜੇਰ ਧਾਰਾ ਸੈਕਸ਼ਨ ਅਠਾਰਾਂ ਐਨ ਡੀ ਪੀ ਐਸ ਅਤੇ ਬਵੰਜਾ ਏ ਪ੍ਰਿਜ਼ਨਸ ਐਕਟ, ਤੇ ਉਸ ਦੀ ਤਫਤੀਸ਼ ਵਿੱਚ ਇਹਨਾਂ ਜਿਨ੍ਹਾਂ ਕੋਲੋਂ ਬਰਾਮਦਗੀਆਂ ਹੋਈਆਂ ਸੀ, ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ। ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ, ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ, ਕਿ ਇੱਕ ਕਲਾਸ ਫੋਰ EMPLOYEE ਜਿਹੜਾ ਪ੍ਰਸ਼ਾਂਤ ਮਜ਼ੂਮਦਾਰ ਹੈ, ਉਹ ਇਹ ਸਭ ਦਾ ਕਰਤਾ ਧਰਤਾ ਸੀ। ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਵ ਸੀਗੇ। ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ। ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਸਿੰਘ, ਜੋ ਰਿਹਾਇਸ਼ੀ ਹੈ ਗੁਰਦਾਸਪੁਰ ਦਾ, ਜੋ ਇਸ ਜੇਲ੍ਹ 'ਚ ਬੰਦ ਹੈ, ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜਾ ਨਸ਼ਾ ਹੈ ਉਹ ਪ੍ਰੈਜ਼ੈਂਟ ਸੀ, ਮੌਜੂਦ ਸੀ। ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ, ਉਸ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ, ਵੱਡੀ ਮਾਤਰਾ ਵਿੱਚ ਰਿਕਵਰ ਹੋਈ ਚਾਰ ਕਿਲੋ ਹੈਰੋਇਨ, ਇੱਕ ਗਲੌਕ ਪਿਸਟਲ, ਸਾਢੇ ਪੰਜ ਲੱਖ ਡਰੱਗ ਮਨੀ ਅਤੇ ਦੋ ਜ਼ਿੰਦਾ ਕਾਰਤੂਸ। ਇਹ ਤਫਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ ਤੇ ਅਸੀਂ ਇਹਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ, ਉਹ ਸਾਰਿਆਂ ਦੇ ਉੱਤੇ ਗੌਰ ਨਾਲ ਵਰਕ ਕਰਾਂਗੇ।
ਸਰ, ਪੰਜ ਸਾਢੇ ਪੰਜ ਲੱਖ ਜਿਹੜੀ ਡਰੱਗ ਮਨੀ ਦੱਸ ਰਹੇ ਹੋ, ਇਹ ਅੰਦਰ ਹੀ ਉਹਨੇ ਵੇਚ ਕੇ ਜਿਹੜੇ ਅਹ, ਕਮਾਇਆ ਗਿਆ ਸੀ ਜਾਂ ਅੱਗੋਂ ਮਾਲ ਮੰਗਾਉਣ ਦੇ ਲਈ ਪੈਸੇ ਰੱਖੇ ਗਏ ਸੀ ਜੀ?
ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ, ਇਹ ਵੱਖਰਾ ਹੈਗਾ ਜੀ। ਇਹ ਜੇਲ੍ਹ ਦੇ ਨਾਲ ਇਸ ਦਾ ਨਾਤਾ ਨਹੀਂ ਹੈ। ਇਹ ਤਾਂ ਜਿਹੜਾ ਜੇਲ੍ਹ ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ, ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ, ਉਸ ਤੱਕ ਸਾਡਾ ਪੁਲਿਸ ਟੀਮ ਨੇ ਵਰਕਆਊਟ ਕਰਦੇ ਹੋਏ ਪਹੁੰਚੇ ਹੈ। ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ, ਕੀ ਇਹ ਹਵਾਲੇ ਦਾ ਪੈਸਾ ਸੀ, ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫਤੀਸ਼ ਕਰਾਂਗੇ।
ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਨੇ ਜੀ ਇਹ?
ਇਹ ਤਾਂ ਜੀ ਜ- ਜਿਹੜਾ ਹੁਣ ਸਾਨੂੰ ਹਾਲੇ ਤੱਕ ਪਤਾ ਚੱਲਿਆ ਹੈਗਾ ਕਿ ਇਹਨਾਂ ਕੋਲ ਮੋਬਾਈਲ ਹੋਣ ਦੇ ਕਾਰਨ ਇਹ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ। ਮਤਲਬ ਇਹ ਹੁਣ ਨਹੀਂ ਹੈ ਕਿ ਹੁਣੇ ਹਾਲ ਫਿਲਹਾਲ ਸ਼ੁਰੂ ਕੀਤਾ ਹੈ। ਮਤਲਬ ਇਹ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋਏਗੀ ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲਿੰਕੇਜਸ ਵਿੱਚ ਵੀ ਜਾਵਾਂਗੇ।
ਕਿੰਨੀ ਕਿੰਨੀ ਉਮਰ ਦੇ ਨੌਜਵਾਨ ਨੇ?
ਨਹੀਂ ਜੀ, ਇਹ ਜਿਹੜੇ ਸਾਡੇ ਸੰਗਰੂਰ ਜੇਲ੍ਹ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ, ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰਿਜ਼ਨਰ ਜ਼ਰੂਰ ਨੇ, ਬਟ ਹਲੇ ਕੋਈ ਇਹੋ ਜਿਹਾ ਐਂਗਲ ਸਾਹਮਣੇ ਨਹੀਂ ਆਇਆ।
ਕਿੰਨੀ ਕਿੰਨੀ ਉਮਰ ਦੇ ਨੌਜਵਾਨ?
ਜੀ, ਇਹ ਪ੍ਰੈਸ ਨੋਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ, ਅਸੀਂ ਸਤਾਈ ਤਰੀਕ ਨੂੰ ਐਫ ਆਈ ਆਰ ਦਿੱਤੀ ਤੇ ਉਸ ਦੇ ਬਾਅਦ ਅਰੈਸਟ ਪਾਈ ਹੈ।
ਨੌਜਵਾਨਾਂ ਦੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ ਕੁ?
ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ, ਇਹ ਚੌਵੀ ਕੁ ਸਾਲ ਦੇ ਲਗਭਗ ਇਹਦੀ ਉਮਰ ਹੈ ਤੇ ਜਿਹੜਾ ਗੁਰਵਿੰਦਰ ਹੈਗਾ, ਇਸ ਦੀ ਲਗਭਗ ਤੀਹ ਸਾਲ ਦੀ ਉਮਰ ਹੈ। ਬਾਕੀ ਤੁਹਾਨੂੰ ਪ੍ਰੈਸ ਨੋਟ ਪਤਾ ਚੱਲ ਜਾਏਗਾ ਕਿ ਬਾਕੀ ਬਾਕੀ ਜਿੰਨੇ ਅੱਠ ਦੋਸ਼ੀ ਪਲੱਸ ਹੋਰ ਦੋਸ਼ੀ ਵੀ ਨਾਮਜ਼ਦ ਹੋਏ ਆ, ਉਹਨਾਂ ਦੀ ਕੀ ਕੀ ਹੈ
ਸਰ ਸਰ ਸਰ
ਸਰ, ਜਿਹੜਾ ਜੇਲ੍ਹ
ਡਿਟੇਲ।
ਜੇਲ੍ਹ ਵਿੱਚ ਆਇਆ ਹੋਵੇ, ਜੇਲ੍ਹ ਵਿੱਚ ਇੰਨਾ ਕੁਆਂਟੀਟੀ ਪਹੁੰਚੀ ਕਿਵੇਂ?
ਜੇਲ੍ਹ 'ਚ ਨਹੀਂ ਪਹੁੰਚੀ।
ਨਹੀਂ ਜੀ, ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦਗੀ ਹੈ। ਜਿਹੜੀ ਪੰਜਾਹ ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸੀਗੀਆਂ ਜੇਲ੍ਹ ਚੋਂ ਜੋ ਬਰਾਮਦ ਹੋਈਆਂ ਸੀ, ਉਸ ਦੇ ਵਿੱਚ ਕਲਾਸ ਫੋਰ EMPLOYEE ਦੀ ਸ਼ਮੂਲੀਅਤ ਸੀ।
ਪਹਿਲਾਂ ਕਲਾਸ ਫੋਰ ਸੀ ਹੈ ਜੀ ਜਾਂ ਕੋਈ ਹੋਰ ਵੀ
ਸਰ, ਜਿਹੜੀ ਚਾਰ ਕਿਲੋ ਕੀਮਤ ਕਿਲੋ ਜਿਹੜੀ ਹੈਰੋਇਨ ਫੜੀ ਗਈ ਹੈ, ਇਹਦੀ ਭਾਰਤੀ ਬਾਜ਼ਾਰ ਦੀ ਕੀਮਤ ਕੀ ਹੈਗੀ?
ਜੀ, ਇਸ ਦੀ ਕੀਮਤ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ।
ਸਰ
ਸਰ, ਜਿਹੜੀ ਹੈਰੋਇਨ ਦੀ ਗੱਲ ਕਰ ਰਹੇ ਹਾਂ, ਜਿਹੜਾ ਵ- ਜੇਲ੍ਹ ਦੇ ਵਿੱਚ ਬੈਠਾ ਸੀਗਾ, ਉਹ ਕਿਸ ਤਰੀਕੇ ਨਾਲ ਨੈਕਸਸ ਚਲਾ ਰਿਹਾ ਸੀ? ਪੰਜਾਬ 'ਚ ਚਲਾ ਰਿਹਾ ਸੀਗਾ ਜਾਂ ਦੂਜੀ ਸਟੇਟਾਂ ਨਾਲ ਕੰਟੈਕਟ ਸੀਗਾ, ਜਾਂ ਜਿਹੜਾ ਉਹਦੇ ਕਹੇ ਤੇ ਫੜਿਆ ਗਿਆ, ਜਾਂ ਉਰੇ ਵੀ ਉਹ ਸਪਲਾਈ ਲਈ ਪਹਿਲਾਂ ਵੀ ਕਦੇ ਮੰਗਵਾਇਆ ਉਸਨੇ?
ਜੀ, ਜਿੰਨੀ ਹਲੇ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਤਾਂ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ ਪਤਾ ਚੱਲਦਾ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ, ਕਿਉਂਕਿ ਇਹਨਾਂ ਸਭ ਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸ ਦੇ ਬਾਰੇ ਪੁੱਛਗਿੱਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ, ਤਾਂ ਸਾਨੂੰ ਪਿੱਛੇ ਦੀ ਬੈਕਵਰਡ ਲਿੰਕੇਜ ਬਾਰੇ ਪਤਾ ਚੱਲਿਆ। ਇਹਨਾਂ ਦਾ ਟੈਕਨੀਕਲ ਐਨਾਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ, ਉਸ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲ ਸਕੇ।
ਸਰ, ਜੇਲ੍ਹ ਦਾ ਕੱਲਾ ਫੋਰਥ ਕਲਾਸ ਹੀ?
ਉਹ ਕਿਹੜੇ ਕੇਸਾਂ ਦੇ ਵਿੱਚ ਅੰਦਰ ਹੈ ਸਰ, ਜਿਹੜਾ ਬੰਦਾ ਮਿਡੋਕਰ ਹੈ, ਜੇਲ੍ਹ 'ਚ ਬੈਠਾ ਜਿਹੜਾ ਕਰ ਰਿਹਾ ਸੀਗਾ?
ਇਹਨਾਂ ਕੋਲ ਜੀ ਹੋਰ ਵੀ ਇਹਨਾਂ ਦੇ ਉੱਪਰ ਕਾਫੀ ਕੇਸਿਸ ਨੇ, ਸਾਰੇ ਜਿੰਨੇ ਵੀ ਦੋਸ਼ੀ ਨੇ।
ਸਰ ਜੀ,
ਇਹ ਕੱਲਾ ਫੋਰਥ ਕਲਾਸ ਇਨਵੋਲਵ ਸੀ ਜਾਂ ਕੋਈ ਜੇਲ੍ਹ ਦਾ ਸਟਾਫ ਦਾ ਮੈਂਬਰ ਹੋਰ ਵੀ ਕੋਈ ਇਨਵੋਲਵ ਸੀ ਇਹਦੇ 'ਚ? ਕਿਉਂਕਿ ਇਕੱਲੇ ਫੋਰਥ ਕਲਾਸ ਦੇ ਨਾਲ ਐਡਾ ਵੱਡਾ।
ਇੱਕ ਇੱਕ ਫੋਰਥ ਕਲਾਸ ਦਾ ਜਿਹੜਾ ਮੁਲਾਜ਼ਮ ਹੈ ਜੀ ਤੇ ਉਸ ਨਾਲ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਕੰਮ ਕਰਦੇ ਨੇ, ਉਹ ਵੀ ਇਨਵੋਲਵ ਸੀ।
ਸਰ, ਮਨਪ੍ਰੀਤ ਸਿੰਘ ਮਨੀ ਹੈ ਜਿਹੜਾ, ਇਹਦੇ ਬਾਰੋਂ ਕੋਈ ਪੁਰਾਣਾ ਇਹਦਾ ਟਰੈਕ ਰਿਕਾਰਡ ਵੀ ਹੈਗਾ?
ਜੀ, ਇਸ ਤੇ ਪਹਿਲਾਂ ਵੀ ਇੱਕ ਹੀਨੀਅਸ ਕ੍ਰਾਈਮ ਦਾ ਮੁਕੱਦਮਾ ਦਰਜ ਹੈਗਾ ਤੇ ਇਹ ਉਸ ਦੇ ਵਿੱਚ ਬੇਲ ਤੇ ਆਇਆ ਹੋਇਆ ਸੀ।
ਜਿਹੜੇ ਕੈਦੀ ਸੀ ਜੀ, ਪਹਿਲਾਂ ਕਿਹੜੇ ਕੇਸ ਦੇ ਵਿੱਚ ਅੰਦਰ ਸੀਗੇ ਜੀ ਇਹ?
ਜੀ, ਇਹ ਵੱਖੋ ਵੱਖ ਕੈਟਾਗਰੀ ਦੇ ਕੇਸਿਸ ਵਿੱਚ ਸਾਰੇ ਅੰਦਰ ਬੰਦ ਨੇ। ਕਿਸੇ ਤੇ ਕੋਈ ਹੀਨੀਅਸ ਕ੍ਰਾਈਮ ਦਾ ਵੀ ਹੈ ਤੇ ਕਿਸੇ ਤੇ ਕੋਈ ਵੱਖ-ਵੱਖ ਧਾਰਾਂ ਦੇ ਹੇਠਾਂ ਕੇਸ ਦਰਜ ਨੇ।
ਸਰ, ਜੇਲ੍ਹ ਦੇ ਵਿੱਚੋਂ ਇੰਨਾ ਚੱਲ ਰਿਹਾ ਸੀ ਇਹ ਤੇ ਜੇਲ੍ਹ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਉਹਨਾਂ ਦੀ ਕੋਈ ਲਾਪਰਵਾਹੀ ਤਾਂ ਸਾਹਮਣੇ ਆਈ ਹੈ?
ਜੀ, ਇਹਨਾਂ ਨੇ ਬਹੁਤ ਚਲਾਕੀ ਨਾਲ ਜਿਹੜੀ ਇਹ ਇਹਨਾਂ ਕੋਲ ਇਹ ਖੇਪ ਆਈ ਸੀਗੀ, ਇਹਨੂੰ ਲੁਕਾਇਆ ਹੋਇਆ ਸੀਗਾ। ਬੜੀ ਐਫਰਟ ਨਾਲ ਇਸ ਸਭ ਨੂੰ ਲੋਕੇਟ ਕੀਤਾ ਗਿਆ, ਬੜੀ ਥੋਰੋਲੀ ਸਰਚ ਕੀਤੀ ਗਈ। ਪਹਿਲਾਂ ਵੀ ਜਦੋਂ ਸਰਚ ਕੀਤੀ ਗਈ ਹੈ ਤਾਂ ਉਹ ਬਰਾਮਦ ਨਹੀਂ ਹੋ ਪਾਇਆ ਸੀ। ਮਤਲਬ ਮੈਂ ਇਹ ਨਹੀਂ ਕਹਾਂਗਾ ਕਿ ਜੇਲ੍ਹ ਵਾਲਿਆਂ ਨੇ ਜਾਣਬੁੱਝ ਕੇ ਕੋਈ ਗਲਤੀ ਕੀਤੀ ਹੋਏ ਨਾ ਕੀਤੀ ਹੋਏ, ਇਸ ਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤਾਂ ਅਸੀਂ ਇਹ ਬਰਾਮਦਗੀ ਕਰਵਾ ਸਕੇ।
ਸਰ, ਮਨਪ੍ਰੀਤ ਸਿੰਘ ਪਹਿਲਾਂ ਕੀ ਕੰਮ ਕਰਦਾ ਸੀ?
ਜੀ, ਹੁਣੇ ਤਾਂ ਇਹ ਜੇਲ੍ਹ ਤੋਂ ਹੀ ਤੇ ਹੁਣੇ ਹੈਗਾ, ਇਹ ਕੋਈ ਕੰਮ ਨਹੀਂ ਅੰਡਰਟੇਕ ਕਰ ਰਿਹਾ ਸੀਗਾ।
ਸਰ, ਜਿਹੜਾ ਪ੍ਰਸ਼ਾਂਤ ਮਜੂਮਦਾਰ ਹੈ, ਜਿਹੜਾ ਸੰਗਰੂਰ ਦਾ ਦੱਸਿਆ ਜਾ ਰਿਹਾ ਹੈ, ਕਿ ਸੰਗਰੂਰ ਤੋਂ ਵੀ ਕੋਈ ਮਦਦ ਬਾਹਰੋਂ ਮਿਲ ਰਹੀ ਸੀ ਇਸ ਵਿਅਕਤੀ ਰਾਹੀਂ?
ਹਾਂਜੀ, ਬਿਲਕੁਲ। ਇਸ ਦੇ ਵਿੱਚ ਜਿਹੜਾ ਇਹਨਾਂ ਨੂੰ ਮੋਬਾਈਲ ਖਰੀਦ ਕੇ ਦੇ ਰਹੇ ਸੀ, ਕੋਈ ਇੱਕ ਦੋਸ਼ੀ ਦਾ ਹੀ ਫੈਮਿਲੀ ਮੈਂਬਰ ਸੀ ਜੋ ਇਹਨਾਂ ਨੂੰ ਸਮਾਨ ਲਿਆ ਕੇ ਦਿੰਦਾ ਸੀ, ਜੋ ਇਹ ਅੰਦਰ ਦੇ ਰਹੇ ਸੀ।
ਕੀ ਉਹਨੂੰ ਵੀ ਨਾਮਜ਼ਦ ਕੀਤਾ ਗਿਆ?
ਬਿਲਕੁਲ ਜੀ, ਕੀਤਾ ਵੀ ਗਿਆ ਤੇ ਹਿਰਾਸਤ 'ਚ ਵੀ ਲਿੱਤਾ ਜਾਏਗਾ। ਕਿਉਂਕਿ ਕੋਈ ਲੇਡੀ ਦਾ ਰੋਲ ਸੀ, ਇਸ ਲਈ ਉਹਨਾਂ ਦੇ ਬਾਰੇ ਡਿਟੇਲ ਨਹੀਂ ਅਸੀਂ ਦੱਸੀ।